ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਅਵਤਾਰ ਸਿੰਘ ਹੈ। ਮੇਰਾ ਪਿੰਡ ਤੂਰ ਬੰਜਾਰਾ, ਜ਼ਿਲ੍ਹਾ ਸੰਗਰੂਰ ਹੈ। ਮੈਂ DMC ਤੋਂ BSc ਇਨ ਆਪਟਮ ਦੀ ਡਿਗਰੀ ਕੀਤੀ ਸੀ। ਪਿਛਲੇ ਸਾਲ ਮੈਨੂੰ 2023 ਵਿੱਚ ਪਤਾ ਲੱਗਿਆ ਪੋਸਟਾਂ ਨਿਕਲੀਆਂ ਹਨ ਤੇ ਅਸੀਂ ਅਪਲਾਈ ਕੀਤਾ। ਅਪਲਾਈ ਕਰਨ ਤੋਂ ਬਾਅਦ ਅਸੀਂ ਚੰਗੀ ਤਰ੍ਹਾਂ ਤਿਆਰੀ ਕੀਤੀ। ਤਿਆਰੀ ਕਰਨ ਤੋਂ ਬਾਅਦ ਜਦੋਂ ਸਾਡਾ ਪੇਪਰ ਆਇਆ ਤਾਂ ਸਾਡੀ ਕਲੀਅਰ ਹੋ ਗਿਆ ਤੇ ਉਹ ਤੋਂ ਬਾਅਦ ਸਾਨੂੰ ਮੈਰਿਟ ਦੇ ਹਿਸਾਬ ਨਾਲ ਸਾਨੂੰ ਕਾਉਂਸਲਿੰਗ ਬੁਲਾਇਆ ਗਿਆ। ਕਾਉਂਸਲਿੰਗ ਬੁਲਾਉਣ ਤੋਂ ਬਾਅਦ ਸਾਨੂੰ 2 ਕੁ ਮਹੀਨੇ ਬਾਅਦ ਹੀ ਸਾਡਾ ਫੋਨ ਆ ਗਿਆ ਗਵਰਨਮੈਂਟ ਜੌਬ ਦਾ। ਚੰਡੀਗੜ੍ਹ ਵਿਖੇ ਬੁਲਾਇਆ ਗਿਆ ਤੇ CM Bhagwant Mann ਸਾਹਿਬ ਨੇ ਸਾਨੂੰ ਆਪ ਨਿਯੁਕਤੀ ਪੱਤਰ ਦਿੱਤੇ ਗਏ। ਤੇ ਮੈਂ ਕਈ ਸਾਲਾਂ ਤੋਂ ਪ੍ਰਾਈਵੇਟ ਜੌਬ ਕਰਦਾ ਸੀਗਾ। ਬਹੁਤ ਉਮੀਦ ਸੀਗੀ, ਆਸ ਸੀਗੀ ਭਗਵੰਤ ਮਾਨ ਸਾਹਿਬ ਤੋਂ ਵੀ ਉਹ ਸਾਨੂੰ ਨੌਕਰੀਆਂ ਦੇਣਗੇ। ਮੇਰਾ ਸੁਪਨਾ ਸੀਗਾ ਸਰਕਾਰੀ ਨੌਕਰੀ ਲੱਗਣ ਦਾ ਤੇ ਅੱਜ ਮੇਰਾ ਸੁਪਨਾ ਪੂਰਾ ਹੋ ਗਿਆ। ਜਦੋਂ ਨਿਯੁਕਤੀ ਪੱਤਰ ਹੋਣ ਤੋਂ ਬਾਅਦ ਮੇਰੀ ਪੋਸਟਿੰਗ SDH Sunam ਵਿਖੇ ਕੀਤੀ ਗਈ ਹੈ। ਮੇਰਾ ਜਿਹੜਾ ਕੰਮ ਹੈ ਉਹ ਸਕੂਲ ਹੈਲਥ ਤੇ ਰਿਫਰੈਕਸ਼ਨ ਦਾ ਕੰਮ ਹੈ। ਅਸੀਂ ਸਕੂਲਾਂ 'ਚ ਜਾ ਕੇ ਬੱਚੇ ਵੀ ਚੈੱਕ ਕਰਨੇ ਹੁੰਦੇ ਆ, ਪਿੰਡਾਂ 'ਚ ਜਾ ਕੇ ਕੈਂਪ ਵੀ ਲਗਾਉਣੇ ਹੁੰਦੇ ਆ, ਕੈਟਰੈਕਟ ਵਗੈਰਾ ਕੱਢਣਾ ਹੁੰਦਾ ਹੈ ਤੇ ਉਹਨਾਂ ਨੂੰ ਹਸਪੀਟਲ ਬੁਲਾ ਕੇ ਆਪਰੇਟ ਕੀਤਾ ਜਾਂਦਾ ਹੈ। ਕੋਈ ਸਿਫਾਰਿਸ਼ ਦੀ ਲੋੜ ਨਹੀਂ ਹੈ, ਮੈਰਿਟ ਦੇ ਹਿਸਾਬ ਨਾਲ ਸਾਨੂੰ ਨੌਕਰੀ ਦਿੱਤੀ ਗਈ ਹੈ, ਪ੍ਰੋਪਰ ਤਿਆਰੀ ਕੀਤੀ ਹੈ। ਮੈਂ ਬਾਹਰ ਜਾਣਾ ਬੱਚਿਆਂ ਨੂੰ ਕਹਿਣਾ ਚਾਹੁੰਦਾ ਹਾਂ ਕਿ ਤੁਸੀਂ ਮਿਹਨਤ ਕਰੋ, ਪੜ੍ਹੋ ਤੇ ਮਿਹਨਤ ਕਰਕੇ ਨੌਕਰੀਆਂ ਇੱਥੇ ਹੀ ਲਓ। ਭਗਵੰਤ ਮਾਨ ਸਾਹਿਬ ਤੇ ਪੰਜਾਬ ਸਰਕਾਰ ਦਾ ਬਹੁਤ ਜ਼ਿਆਦਾ ਧੰਨਵਾਦ, ਜਿਨ੍ਹਾਂ ਨੇ ਸਾਨੂੰ ਮੌਕਾ ਦਿੱਤਾ ਤੇ ਲੋਕਾਂ ਦੀ ਭਲਾਈ ਕਰਨ ਦਾ ਕੰਮ ਦਿੱਤਾ।